ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਮਾਰਕੀਟ ਵਿੱਚ ਇੱਕ ਹੋਰ ਨਵੀਂ ਵਿਰੈਟੀ ਆ ਗਈ ਏ ਇਹਨਾਂ ਸਾਧਾਂ ਦੀ, ਸੰਤਾਂ ਦੀ। ਹੁਣ ਇਹ ਵੀ ਆਪਣੇ ਡੇਰਿਆਂ 'ਤੇ ਭੀੜਾਂ ਇਕੱਠੀਆਂ ਕਰਨਗੇ। ਭੀੜਾਂ ਇਕੱਠੀਆਂ ਕਰਨ ਵਾਸਤੇ ਕੋਈ ਨਾਮਵਰ ਰਾਗੀ ਢਾਡੀ ਬੁਲਾ ਕੇ, ਉਹਦੇ ਕੋਲੋਂ ਪ੍ਰੋਗਰਾਮ ਕਰਵਾ ਕੇ ਤੇ ਭੀੜਾਂ ਇਕੱਠੀਆਂ ਕਰਨਗੇ। ਜਦੋਂ ਇੱਕ ਵਾਰੀ ਭੀੜਾਂ ਇਕੱਠੀਆਂ ਹੋ ਗਈਆਂ ਤਾਂ ਬਸ ਲੋਕਾਂ ਨੇ ਇਹਨਾਂ ਨੂੰ ਸਰਟੀਫਿਕੇਟ ਦੇ ਦੇਣਾ ਕਿ ਜੀ ਇਹ ਬਹੁਤ ਵੱਡੇ ਸੰਤ ਨੇ, ਕਿਉਂਕਿ ਪਹਿਰਾਵਾ ਹੀ ਇਹਨਾਂ ਦਾ ਇੱਦਾਂ ਦਾ ਹੈ। ਔਰ ਇਹ ਕਈ ਭੇਖ ਕਰ ਰਹੇ ਨੇ, ਕਦੀ ਦੁੱਧ ਪੀਂਦੇ ਨੇ, ਕਦੀ ਰੋਟੀ ਖਾਂਦੇ ਨੇ, ਔਰ ਗਲ ਦੇ ਵਿੱਚ ਮਾਲਾਂ ਪਾਈਆਂ, ਸਿਰ ਦੇ ਉੱਤੇ ਤਿੰਨ ਚਾਰ ਕੱਪੜੇ ਵੱਲ ਲੈਂਦੇ ਨੇ ਤੇ ਰੰਗ ਬਰੰਗੇ ਕਢਾਈ ਵਾਲੇ ਕੁੜਤਾ ਪਾ ਲੈਂਦੇ ਨੇ ਤੇ ਬਸ ਫਿਰ ਲੋਕੀ ਇਹਨਾਂ ਨੂੰ ਸੰਤ ਕਹਿਣਾ ਸ਼ੁਰੂ ਕਰ ਦਿੰਦੇ ਨੇ ਜੀ ਬਹੁਤ ਪਹੁੰਚਿਆ ਹੋਇਆ ਇਹ ਸੰਤ ਹੈ। ਲੋਕ ਇਹਨਾਂ ਨੂੰ ਪ੍ਰਵਾਨ ਕਰ ਲੈਂਦੇ ਨੇ ਸੰਤ, ਪਰ ਲੋਕ ਇਹਨਾਂ ਬਾਰੇ ਜਾਣਦੇ ਨਹੀਂ, ਇਹਨਾਂ ਦੀ ਬੈਕਗਰਾਊਂਡ ਨਹੀਂ ਦੇਖੀ ਜਾਂਦੀ, ਇਹ ਕੌਣ ਨੇ, ਕਿਵੇਂ ਬਣੇ ਸੰਤ। ਇਹਨਾਂ ਦੇ ਅੰਦਰ ਪਤਾ ਨਹੀਂ ਕੀ ਚੱਲ ਰਿਹਾ ਹੁੰਦਾ ਹੈ। ਇਹਨਾਂ ਦੇ ਅੰਦਰ ਚੱਲ ਰਿਹਾ ਹੁੰਦਾ ਲੋਕਾਂ ਨੂੰ ਲੁੱਟਣ ਵਾਸਤੇ, ਲੋਕਾਂ ਦਾ ਜਿਹੜਾ ਸ਼ੋਸ਼ਣ ਕੀਤਾ ਜਾਵੇ, ਮਾਨਸਿਕ ਤੇ ਆਰਥਿਕ, ਸਰੀਰਕ ਸ਼ੋਸ਼ਣ ਇਹਨਾਂ ਦਾ ਕੀਤਾ ਜਾਵੇ। ਪਰ ਲੋਕ ਇਹ ਗੱਲ ਨੂੰ ਨਹੀਂ ਸਮਝਦੇ। ਲੋਕ ਤੇ ਇਹਨਾਂ ਦੇ ਕੋਲ ਜਾਂਦੇ ਨੇ, ਭੀੜਾਂ ਇਕੱਠੀਆਂ ਹੁੰਦੀਆਂ, ਇਹਨਾਂ ਕੋਲੋਂ ਆਸ਼ੀਰਵਾਦ ਲੈਂਦੇ ਨੇ, ਕੋਈ ਦੁੱਧ ਮੰਗਦਾ ਹੈ ਤੇ ਕੋਈ ਪੁੱਤ ਮੰਗਦਾ ਹੈ। ਪਰ ਇਹ ਜਿਹੜੇ ਸੰਤ ਨੇ, ਹਰ ਰੋਜ਼, ਹਰ ਰੋਜ਼ ਇਹ ਕੋਈ ਨਾ ਕੋਈ ਨਵਾਂ ਸੰਤ ਪੈਦਾ ਹੋ ਰਿਹਾ ਹੈ। ਸੰਤ ਤਾਂ ਇਹ ਨਹੀਂ ਹੁੰਦੇ, ਪਰ ਇਹਨਾਂ ਨੇ ਆਪਣੇ ਨਾਂ ਦੇ ਨਾਲ ਸੰਤ ਲਾਇਆ ਹੁੰਦਾ ਹੈ। ਹੁੰਦੇ ਹੈ ਪਖੰਡੀ। ਜਿੰਨਾ ਕੋਈ ਵੱਧ ਕਰਦਾ ਹੈ, ਭੇਖ ਕਰਦਾ ਹੈ, ਸਿਰ 'ਤੇ ਚਾਰ ਪੰਜ ਕੱਪੜੇ ਬੰਨ੍ਹੇ ਹੋਣ ਤੇ ਕਢਾਈ ਵਾਲੇ ਕੱਪੜੇ ਪਾਏ ਹੋਣ, ਮਾਲਾਂ ਪਾਈਆਂ ਹੋਣ, ਲੋਕ ਸਮਝਦੇ ਨੇ ਕਿ ਇਹ ਬੜਾ ਪਹੁੰਚਿਆ ਹੋਇਆ ਸਾਧ ਹੈ। ਲੋਕ ਆਉਂਦੇ ਨੇ ਦੂਰੋਂ ਟਰਾਲੀਆਂ ਭਰ ਭਰ ਕੇ, ਕਾਰਾਂ, ਟਰੱਕਾਂ 'ਤੇ ਆਉਂਦੇ ਨੇ ਤੇ ਪਿੱਛੇ ਲੋਕ ਆਪਣੀਆਂ ਗੱਡੀਆਂ 'ਤੇ ਇਹਨਾਂ ਦੀਆਂ ਫੋਟੋਆਂ ਵੀ ਲਵਾ ਲੈਂਦੇ ਨੇ। ਪਤਾ ਨਹੀਂ ਲੋਕਾਂ ਦਾ ਅਕਲ ਕਿੱਥੇ ਗਈ ਏ, ਲੋਕਾਂ ਦੀ ਬੁੱਧੀ ਕਿੱਥੇ ਚਲੀ ਗਈ ਏ ਕਿ ਇਹਨਾਂ ਭੇਖੀਆਂ ਦੇ ਪਿੱਛੇ ਲੱਗ ਕੇ ਆਪਣਾ ਸਾਰਾ ਸਾਰਾ ਅਸੀਂ ਟਾਈਮ ਖਰਾਬ ਕਰਨੇ ਆਂ, ਆਪਣੇ ਪੈਸੇ ਖਰਾਬ ਕਰਨੇ ਆਂ। ਇਹਨਾਂ ਭੇਖੀਆਂ ਤੋਂ ਸਾਨੂੰ ਬਚਣ ਦੀ ਲੋੜ ਹੈ। ਇਹ ਭੇਖੀ ਸਦਾ ਨਵੀਆਂ ਨਵੀਆਂ ਇਹ ਚਾਲਾਂ ਚੱਲਦੇ ਰਹਿਣਗੇ, ਨਵੇਂ ਨਵੇਂ ਭੇਖ ਕਰਦੇ ਰਹਿਣਗੇ ਲੋਕਾਂ ਨੂੰ ਆਪਣੇ ਮਗਰ ਲਾਉਣ ਵਾਸਤੇ। ਇਹਨਾਂ ਤੋਂ ਬਚਣਾ ਪਵੇਗਾ। ਮੈਂ ਹਰ ਵਾਰੀ ਕਹਿਣਾ ਕਿ ਜਿਹੜਾ ਇਹਨਾਂ ਤੋਂ ਬਚ ਗਿਆ, ਬਸ ਉਹੀ ਉਹਦਾ ਜਨਮ ਸਫਲ ਹੈ। ਇਹਨਾਂ ਭੇਖੀ ਸਾਧੂਆਂ ਦੇ, ਇਹਨਾਂ ਪਖੰਡੀਆਂ ਦੇ ਕਦੇ ਵੀ ਨਾ ਪਿੱਛੇ ਲੱਗੀਏ, ਇਹਨਾਂ ਕੋਲ ਕਦੇ ਵੀ ਨਾ ਜਾਈਏ। ਇਹ ਤੇ ਇਹਨਾਂ ਦਾ ਧਿਆਨ ਲੋਕਾਂ ਦੀਆਂ ਜੇਬਾਂ ਵਿੱਚ ਹੁੰਦਾ ਹੈ। ਇਹ ਲੋਕਾਂ ਦੀਆਂ ਜੇਬਾਂ ਖਾਲੀ ਕਿਵੇਂ ਕਰਵਾ ਕੇ ਤੇ ਆਪਣੇ ਵੱਡੇ ਤੋਂ ਵੱਡੇ ਡੇਰੇ ਕਿਵੇਂ ਬਣਾਉਣੇ ਨੇ ਤੇ ਕਿਵੇਂ ਵੱਡੀਆਂ ਵੱਡੀਆਂ ਗੱਡੀਆਂ ਲੈਣੀਆਂ ਤੇ ਕਿਵੇਂ ਅਸੀਂ ਦੁਨੀਆ 'ਚ ਇਹ ਆਪਣਾ ਦਿਖਾਵਾ ਕਰਨਾ ਕਿ ਅਸੀਂ ਬਹੁਤ ਵੱਡੇ ਸੰਤ ਹਾਂ। ਫਿਰ ਇਹ ਜਦੋਂ ਇਹਨਾਂ ਕੋਲ ਪੈਸਾ ਬਹੁਤ ਜ਼ਿਆਦਾ ਆ ਜਾਏਗਾ, ਲੋਕਾਂ ਦੀਆਂ ਜੇਬਾਂ ਖਾਲੀ ਕਰ ਲੈਣਗੇ, ਫਿਰ ਇਹ ਹਾਥੀ, ਘੋੜੇ, ਜਾਨਵਰ ਸਭ ਕੁਛ ਰੱਖਣਾ ਸ਼ੁਰੂ ਕਰ ਦੇਣਗੇ। ਫਿਰ ਲੋਕਾਂ ਨੂੰ ਕਦੀ ਕੋਈ ਮੇਲੇ ਕਰਵਾਉਣਗੇ, ਕਦੀ ਕੋਈ ਬਹਾਨਾ ਲਾ, ਕਦੀ ਕੋਈ ਬਹਾਨਾ ਲਾ ਕੇ ਇਹ ਫਿਰ ਮੇਲੇ ਕਰਾਉਂਦੇ ਨੇ, ਕਬੱਡੀਆਂ ਕਰਾਉਂਦੇ ਨੇ, ਕਿਉਂਕਿ ਇਹ ਜਿੰਨਾ ਇਹੋ ਜਿਹੇ ਕੰਮ ਕਰਾਉਣਗੇ, ਭੀੜਾਂ ਇਕੱਠੀਆਂ ਹੋਣਗੀਆਂ ਤੇ ਉਨੇ ਹੀ ਇਹਨਾਂ ਦੀ ਹੋਰ ਚਰਚਾ ਹੋਏਗੀ ਦੁਨੀਆ ਦੇ ਵਿੱਚ, ਹੋਰ ਪੈਸਾ ਇਕੱਠਾ ਹੋਏਗਾ। ਇਹ ਹਮੇਸ਼ਾ ਲੋਕਾਂ ਦੀਆਂ ਜੇਬਾਂ 'ਤੇ ਇਹਨਾਂ ਦੀ ਨਜ਼ਰ ਹੁੰਦੀ ਹੈ। ਲੋਕਾਂ ਦੀਆਂ ਜੇਬਾਂ ਇਹ ਖਾਲੀ ਕਰਕੇ ਤੇ ਆਪਣੀਆਂ ਜੇਬਾਂ ਭਰਦੇ ਨੇ। ਇਹਨਾਂ ਤੋਂ ਬਚਣ ਦੀ ਲੋੜ ਹੈ। ਕਦੇ ਵੀ ਨਾ ਇਹਨਾਂ ਦੇ ਪਿੱਛੇ ਲੱਗੀਏ, ਇਹਨਾਂ ਤੋਂ ਸਦਾ ਦੂਰ ਰਹੀਏ। ਇਹੋ ਜਿਹੇ ਲੋਕਾਂ ਤੋਂ ਕਦੇ ਵੀ ਪਰਛਾਵਾਂ ਵੀ ਨਾ ਲਈਏ। ਜੇਕਰ ਇਹਨਾਂ ਦੇ ਪਰਛਾਵੇਂ ਤੋਂ ਅਸੀਂ ਬਚ ਗਏ ਤਾਂ ਸਮਝੋ ਕਿ ਅਸੀਂ ਆਪਣਾ ਜਨਮ ਸਫਲ ਕਰਕੇ ਚੱਲੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।